ਦਰੋਂ ਮੋੜੀ ਨਾ ਨੀ ਯਾਰ, ਕਾਲਜ ਰੂਠਾ ਦਰੋਂ ਮੋੜੀ ਨਾ ਨੀ ਯਾਰ। ਵੈਰ ਪਿੰਡ ਦੀ ਮੰਡੀਰ ਨਾਲ ਪਾ ਲਿਆ ਨੀ, ਲੜ ਲੜ ਜੱਟ ਮਰਦਾ। ਲੜ ਹਿੱਕ ਨਾਲ, ਹਿੱਕ ਨਾਲ ਵੈਰ ਨੇ, ਫੜ ਕੇ ਨੀ ਯਾਰ ਕੂਲਾ ਪੱਟ ਵਰਗਾ। ਲੜ ਹਿੱਕ ਨਾਲ ਵੈਰ ਨੇ, ਫੜ ਕੇ ਨੀ ਯਾਰ ਕੂਲਾ ਪੱਟ ਵਰਗਾ। ਹੋ ਪੀਤੀ ਖਾਧੀ ਵਿੱਚ ਹੁੰਦਾ ਬੰਦਾ, ਮੱਲੋ ਮੱਲੀ ਪਾ ਲੈਂਦਾ ਪੰਗਾ। ਹੋ ਪੀਤੀ ਖਾਧੀ ਵਿੱਚ ਹੁੰਦਾ ਬੰਦਾ, ਮੱਲੋ ਮੱਲੀ ਪਾ ਲੈਂਦਾ ਪੰਗਾ। ਉਹ ਵੀ ਅੜਬ ਸੁਭਾਅ ਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ, ਸੋਫੀ ਨੂੰ ਜੀ ਜੀ ਕਰਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ ਜੀ ਜੀ ਕਰਦੀ। ਹੋ ਜਦੋਂ ਅੱਖ ਲਾਲ ਜਿਹੀ ਹੋ ਜਾਂਦੀ, ਦੀਵੇ ਦੀ ਘਟਦੀ ਲੋ ਜਾਂਦੀ। ਹੋ ਜਦੋਂ ਅੱਖ ਲਾਲ ਜਿਹੀ ਹੋ ਜਾਂਦੀ, ਦੀਵੇ ਦੀ ਘਟਦੀ ਲੋ ਜਾਂਦੀ। ਤੂੰ ਵੀ ਖਬਰੇ ਕਿਧਰੇ ਖੋ ਜਾਂਦੀ ਨੀ, ਹਰ ਗੱਲ ਨਾਲ ਛਲਦੀ। ਪੀਤੀ ਹੋਵੇ, ਪੀਤੀ ਹੋਵੇ ਕੋਲ ਨਾ ਖੜਦੀ, ਸੋਫੀ ਨੂੰ ਜੀ ਜੀ ਕਰਦੀ। ਪੀਤੀ ਹੋਵੇ ਕੋਲ ਨਾ ਖੜਦੀ। ਹੋ ਪੀਤੀ ਖਾਧੀ ਵਿੱਚ ਹੁੰਦਾ ਬੰਦਾ, ਮੱਲੋ ਮੱਲੀ ਪਾ ਲੈਂਦਾ ਪੰਗਾ। ਹੋ ਪੀਤੀ ਖਾਧੀ ਵਿੱਚ ਹੁੰਦਾ ਬੰਦਾ, ਮੱਲੋ ਮੱਲੀ ਪਾ ਲੈਂਦਾ ਪੰਗਾ। ਤੂੰ ਹੀ ਅੜਬ ਸੁਭਾਅ ਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ, ਸੋਫੀ ਨੂੰ ਜੀ ਜੀ ਕਰਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ ਜੀ ਜੀ ਕਰਦੀ। ਹੋ ਜਦੋਂ ਅੱਖ ਲਾਲ ਜਿਹੀ ਹੋ ਜਾਂਦੀ, ਦੀਵੇ ਦੀ ਘਟਦੀ ਲੋ ਜਾਂਦੀ। ਹੋ ਜਦੋਂ ਅੱਖ ਲਾਲ ਜਿਹੀ ਹੋ ਜਾਂਦੀ, ਦੀਵੇ ਦੀ ਘਟਦੀ ਲੋ ਜਾਂਦੀ। ਤੂੰ ਵੀ ਖਬਰੇ ਕਿਧਰੇ ਖੋ ਜਾਂਦੀ, ਹਰ ਗੱਲ ਨਾਲ ਛਲਦੀ। ਸੋਫੀ ਨੂੰ, ਸੋਫੀ ਨੂੰ ਜੀ ਜੀ ਕਰਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ ਜੀ ਜੀ ਕਰਦੀ। ਹੋ ਜਦੋਂ ਘਰ ਵਾਲੀ ਕੋਲ ਆਈਏ ਨੀ, ਫਿਰ ਭਿੱਜੀ ਬਿੱਲੀ ਬਣ ਜਾਈਏ ਨੀ। ਹੋ ਜਦੋਂ ਘਰ ਵਾਲੀ ਕੋਲ ਆਈਏ ਨੀ, ਫਿਰ ਭਿੱਜੀ ਬਿੱਲੀ ਬਣ ਜਾਈਏ ਨੀ। ਘੁੱਟ ਪੀ ਕੇ ਸ਼ੇਰ ਕਹਾਈਏ ਨੀ, ਸਾਨੂੰ ਮਸਤੀ ਲੜਦੀ। ਸੋਫੀ ਨੂੰ, ਸੋਫੀ ਨੂੰ ਜੀ ਜੀ ਕਰਦੀ, ਪੀਤੀ ਹੋਵੇ ਕੋਲ ਨਾ ਖੜਦੀ। ਸੋਫੀ ਨੂੰ ਜੀ ਜੀ ਕਰਦੀ।
ਓ ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਮਾਰ ਕੇ ਘਸੁੰਨ ਹੁਣੇ ਝਾੜ ਦੂੰ ਬਲੀ। ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਮਾਰ ਕੇ ਘਸੁੰਨ ਹੁਣੇ ਝਾੜ ਦੂੰ ਬਲੀ। ਅਮਲੀ ਦੀ ਅੱਖ ਵੇਖ, ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਗੁੱਤ ਦਾ ਖਿਲਾਰੂੰ ਹੁਣੇ ਵਾਲ ਵਾਲ ਨੀ, ਤੇਰੀ ਗੁੱਤ ਦਾ ਬਣਾ ਦੂੰ ਹੁਣੇ ਵਾਲ ਵਾਲ ਨੀ। ਓ ਖਾਧੀ ਹੋਵੇ ਉੱਡੂ ਉੱਡੂ ਚਿੱਤ ਕਰਦਾ, ਬੁੱਲ੍ਹਾਂ ਵਿੱਚ ਰੱਖ ਕੇ ਫਟਾਕ ਜਰਦਾ। ਖਾਧੀ ਹੋਵੇ ਉੱਡੂ ਉੱਡੂ ਚਿੱਤ ਕਰਦਾ,
ਬੁੱਲ੍ਹਾਂ ਵਿੱਚ ਰੱਖ ਕੇ
ਬੁੱਲ੍ਹਾਂ ਵਿੱਚ ਰੱਖ ਕੇ ਫਟਾਕ ਜਰਦਾ। ਰੀਝੇ ਜਿੰਨੀ ਦੇ ਦੇ, ਰੀਝੇ ਜਿੰਨੀ ਦੇ ਦੇ, ਝੋਟੇ ਵਾਂਗੂ ਤੋਰ ਲਈਂ, ਫੇਰ ਭਾਵੇਂ ਅਮਲੀ ਗੱਡੇ ਨਾ ਜੋੜ ਲਈਂ, ਫੇਰ ਭਾਵੇਂ ਅਮਲੀ ਗੱਡੇ ਨਾ ਜੋੜ ਲਈਂ। ਕੱਲਾ ਸੋਚ। ਹੋ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਤੇਰਿਆਂ ਦੁੱਖਾਂ ਦੇ ਵਿੱਚ ਵੈਲੀ ਬਣਦਾ, ਛਾਨਣੀ ਚੋਂ ਵੇਖ ਲੈ ਸ਼ਰੀਰ ਛਣਦਾ। ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਨਣੀ ਚੋਂ ਵੇਖ ਲੈ ਸ਼ਰੀਰ ਛਣਦਾ। ਸੁਲਫਾਂ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਭੈੜਾ ਆਪਾਂ ਲਾ ਲਿਆ ਨੀ ਸਾਲੇ ਨਸ਼ਿਆਂ ਨੇ। ਓ ਗੁੰਦਣ ਸਰੀਰ ਸਾਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਾਰੇ ਨਾ ਬਾਜੀ ਨੀ ਚਿੱਤ ਕਰਦੇ। ਓ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ, ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ, ਓ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ। ਬੋਤਲਾਂ ਦੇ ਡੱਟ ਪੱਟਣੇ, ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਓ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਹਾਏ ਹਾਏ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਤਾਰਿਆਂ ਦੀ ਲੋਏ ਪਤਾ ਪਏ ਡਿੱਗ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਓ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਬੁੱਲ੍ਹੀਆਂ 'ਚ ਹੱਸ ਲਿਆ ਨਾਗ ਬਣ ਡੱਸ, ਬੁੱਲ੍ਹੀਆਂ 'ਚ ਹੱਸ ਲਿਆ ਨਾਗ ਬਣ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਓ ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਸੱਸ ਮੇਰੀ ਬੜੀ ਹੈ ਚੰਗੀ, ਵੰਡਦੀ ਹਰ ਸਾਲ ਨੂੰ ਲੋਹੜੀ। ਗੋਦੀ ਵਿੱਚ ਚਾਰ ਨਿਆਣੇ, ਬਾਬੇ ਦੀ ਕਿਰਪਾ ਥੋੜ੍ਹੀ। ਸੱਸ ਸਹੁਰੇ ਨੇ ਰੌਣਕ ਘਰ ਲਾਈ, ਕੀ ਵਿਓ ਖਾ ਕੇ ਮਰ ਜਾਂ। ਤੰਗ ਕਰੇ ਤੇਰਾ ਬੇਬੇ ਨੀ ਜਵਾਈ, ਕੀ ਵਿਓ ਖਾ ਕੇ ਮਰ ਜਾਂ। ਤੰਗ ਕਰੇ ਤੇਰਾ ਬੇਬੇ ਜੀ ਜਵਾਈ, ਕੀ ਵਿਓ ਖਾ ਕੇ ਮਰ ਜਾਂ।
ਚੜ੍ਹਦੇ ਹੀ ਸਿਆਲ ਦੇਖ ਲੈ ਨਿਆਣਿਆਂ ਹੱਥ ਕੈਦਾ ਹੁੰਦਾ, ਚੜ੍ਹਦੇ ਹੀ ਸਿਆਲ ਦੇਖ ਲੈ ਨਿਆਣਿਆਂ ਹੱਥ ਕੈਦਾ ਹੁੰਦਾ, ਕਰਦੇ ਜਦ ਭਾਬੀ ਭਾਬੀ ਤੇਰਾ ਹੀ ਫਾਇਦਾ ਹੁੰਦਾ। ਵੋਟਾਂ ਬਾਪੂ ਹੋਰੀਂ ਜਾਂਦੇ ਨੇ ਵਧਾਈ ਨੀ, ਚੁੱਪ ਕਰਕੇ ਤੁਰ ਪੈ। ਲੈਣ ਆਇਆ ਤੇਰੇ ਬਾਪ ਦਾ ਜਵਾਈ ਨੀ, ਚੁੱਪ ਕਰਕੇ ਤੁਰ ਪੈ। ਉਹ ਤੇਰਾ ਅੰਗ ਅੰਗ ਕਰਦਾ ਕਲੋਲ ਨੀ, ਅੱਖਾਂ ਬਿੱਲੀਆਂ ਤੇ ਗੱਲ੍ਹਾਂ ਗੋਲ ਮੋਲ ਨੀ। ਉਹ ਤੇਰਾ ਅੰਗ ਅੰਗ ਕਰਦਾ ਕਲੋਲ ਨੀ, ਤੂੰ ਆਸ਼ਕ ਮਾਰੇਂਗੀ। ਫਿਰਦੀਆਂ ਖੁੰਬ ਵਾਂਗੂ ਨਿੱਖਰੀ ਨੀ ਕਹਿਰ ਗੁਜ਼ਾਰੇਂਗੀ, ਫਿਰਦੀਆਂ ਖੁੰਬ ਵਾਂਗੂ ਨਿੱਖਰੀ ਕਹਿਰ ਗੁਜ਼ਾਰੇਂਗੀ। ਕੂਲੇ ਕੂਲੇ ਅੰਗ ਨੀ ਸੰਦੂਰੀ ਜਿਹਾ ਰੰਗ, ਤੈਨੂੰ ਦੇਖ ਕੇ ਨਸ਼ਾ ਚੜ੍ਹੀ ਜਾਵੇ। ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਰੇਸ਼ਮੀ ਰੁਮਾਲ ਵਰਗੀ। ਦੇਖ ਗੁੰਦਵਾ ਸਰੀਰ ਚਿੱਤ ਡੋਲਦਾ ਨੀ, ਲੀੜੇ ਤੇਰੇ ਤੰਗ ਹੋ ਗਏ। ਗੱਲ੍ਹਾਂ ਗੋਰੀਆਂ ਤੇ ਨੱਕ ਧਾਰ ਖੰਡੇ ਦੀ, ਗੋਲ ਮੋਲ ਅੰਗ ਹੋ ਗਏ। ਓ ਬੁੱਲ੍ਹ ਪੱਤੀਆਂ ਗੁਲਾਬ ਤੇਰੇ ਨੈਣ ਨੇ ਸ਼ਰਾਬ, ਪੱਤੀਆਂ ਗੁਲਾਬ ਤੇਰੇ ਨੈਣ ਨੇ ਸ਼ਰਾਬ, ਬਿਨਾਂ ਪੀਤਿਓਂ, ਬਿਨਾਂ ਪੀਤਿਓਂ ਸਰੂਰ ਜਿਹਾ ਆਵੇ। ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਰੇਸ਼ਮੀ ਰੁਮਾਲ ਵਰਗੀ।